ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਾਈ ਅਸੀਂ ਜੀ ਖਿਚੜੀ ਤੇ ਮਨ ਕਰਦਾ ਸੀ ਵੀ ਅੱਜ ਖਿਚੜੀ ਬਣਾ ਕੇ ਖਾਈਏ, ਤਾਂ ਆਪਾਂ ਨੂੰ ਕਦੀ ਕਦੀ ਵੀ ਖਿਚੜੀ ਦਲੀਆ ਖਾ ਲੈਣਾ ਚਾਹੀਦਾ ਆ ਤੇ ਬਿਲਕੁਲ ਹਲਕਾ ਖਾਣਾ ਹੁੰਦਾ ਹੈ, ਸਾਰਿਆਂ ਨੂੰ ਪਤਾ, ਸਾਰੇ ਜਾਣਦੇ ਆ। ਤੇ ਦਲੀਆ ਖਿਚੜੀ ਜਿੱਦਾਂ ਕਹਿ ਲਓ ਅਸੀਂ ਛੋਟੇ ਹੁੰਦੇ ਖਾਂਦੇ ਰਹੇ ਆ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕੌਣ ਕੌਣ ਛੋਟੇ ਹੁੰਦੇ ਦਲੀਆ ਖਿਚੜੀ ਖਾਂਦੇ ਹੁੰਦੇ ਸੀਗੇ, ਹਨਾ। ਤੇ ਬਣਾਉਣੀ ਵੀ ਬੜੀ ਸੌਖੀ ਆ ਤੇ ਲੱਗਦੀ ਵੀ ਬਹੁਤ ਟੇਸਟੀ ਹੈ ਨਾ, ਤੇ ਵਧੀਆ ਲੱਗਦੀ ਆ। ਦੁਪਹਿਰ ਦਾ ਹੋ ਗਿਆ ਟਾਈਮ ਤੇ ਚਲੋ ਮੈਂ ਕਿਹਾ ਅੱਜ ਖਿਚੜੀ ਬਣਾ ਕੇ ਖਾਂਦੇ ਆ, ਨਾਲੇ ਬੱਚਿਆਂ ਨੂੰ ਖਵਾਉਂਦੇ ਆ ਤੇ ਹਲਕਾ ਫੁਲਕਾ ਖਾਣਾ ਤੇ ਸਿਹਤ ਸਿਹਤਮੰਦ ਨਾਲੇ ਓਕੇ ਵਧੀਆ, ਨਾਲ ਜਲਦੀ ਬਣ ਜਾਂਦਾ। ਤੇ ਰੋਟੀ ਕੀ ਖਾਣੀ ਦੁਪਹਿਰ ਨੂੰ, ਖਿਚੜੀ ਖਾਂਦੇ ਆ। ਤੇ ਦੇਖੋ ਜੀ, ਖਿਚੜੀ ਮੇਰੀ ਅੱਧੀ ਕੁ ਬਣ ਚੁੱਕੀ ਆ ਤੇ ਮੈਂ ਬਣਾਈ ਮੈਂ ਕੜਾਹੀ ਵਿੱਚ, ਉੱਬਲ ਉੱਬਲ ਕੇ ਬਾਹਰ ਆਉਣ ਡਈ ਆ ਵਿਚਾਰੀ। ਤੇ ਚਲੋ ਜੀ, ਸਾਡੀ ਹੁਣ ਖਿਚੜੀ ਹੋਰ ਘੜੀ ਬਣ ਜਾਣੀ ਆ ਤੇ ਇਹਨੂੰ ਮੈਂ ਸਿਮ ਕਰ ਦੇਣਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਸਤਿ ਸ਼੍ਰੀ ਅਕਾਲ, ਓਕੇ ਬਾਏ ਜੀ।